ਤੇ ਇੱਥੇ ਅਸੀਂ ਜਾ ਰਹੇ ਸੀ, ਰਸਤੇ ਦੀ ਕਲਿੱਪ ਲਈ ਸੀ ਕੋਮਲ ਨੇ, ਤੇ ਜਾਣ ਜਾ ਕਿੱਥੇ ਰਹੇ ਸੀ ਉਹ ਤੁਹਾਨੂੰ ਅੱਗੇ ਆਪਣੇ ਆਪ ਹੀ ਪਤਾ ਲੱਗ ਜਾਣਾ ਹੈ। ਤੁਸੀਂ ਦੇਖਿਓ, ਅੱਜ ਤੁਹਾਡੀ ਮਨ ਦੀ ਖੁਆਇਸ਼ ਪੂਰੀ ਕੀਤੀ ਹੈ। ਜਿਹੜਾ ਤੁਸੀਂ ਵੀਡੀਓ 'ਚ ਅਕਸਰ ਹੀ ਘਰ ਵੇਖਦੇ ਸੀ, ਉਹ ਪਹਿਲਾਂ ਕਿਵੇਂ ਦਾ ਸੀ ਤੇ ਬਾਅਦ ਵਿੱਚ ਕਿਵੇਂ ਦਾ ਦੇਖ। ਪਹਿਲਾਂ ਇੱਥੇ ਬਰਾਂਡੇ ਸੀ ਤੇ ਬਰਾਂਡੇ ਅੱਗੇ ਪਰਦੇ ਲਾਏ ਹੋਏ ਸੀ, ਤੇ ਬਾਅਦ ਦੀ ਲੁੱਕ ਦੇਖਿਓ ਤੁਸੀਂ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਤੁਸੀਂ ਸੋਚਦੇ ਹੋਵੋਗੇ ਅੱਜ ਕਿੱਧਰ ਤੁਰੇ ਫਿਰਦੇ ਆ। ਅੱਜ ਆਏ ਮੰਮੀ ਦੇ ਘਰ ਤੇ ਬੜੇ ਕਮੈਂਟਸ ਆਏ ਸੀ ਆਪਾਂ ਨੂੰ ਕਿ ਮੰਮੀ ਦੇ ਘਰ ਦਾ ਪ੍ਰੋਪਰ ਵਿਊ ਦਿਖਾਓ, ਤੇ ਅੱਜ ਤੁਹਾਨੂੰ ਦਿਖਾਵਾਂਗੇ ਵਿਊ। ਆਏ ਸੀ ਅੱਜ ਮੰਮੀ ਕੋਲ ਕੋਈ ਕੰਮ ਤੇ ਸੋਚਿਆ ਚਲੋ ਦਿਖਾਉਂਦੇ ਆ। ਆ ਮੰਮੀ ਦੇ ਘਰ ਦਾ ਵਿਹੜਾ ਹੈ, ਤੁਸੀਂ ਵੇਖ ਸਕਦੇ ਜੇ। ਘੁਮਾ ਕੇ ਕੋਮਲ ਵਿਖਾ ਦੇ ਚਾਰ ਚੁਫੇਰੇ।
ਹਾਂਜੀ।
ਮੰਮੀ ਦੇ ਗ੍ਰੀਨਰੀ ਬਹੁਤ ਵਧੀਆ ਬਣਾਈ ਹੋਈ ਆ। ਥੋੜਾ ਜਿਹਾ ਮੈਸੀ ਇੱਧਰ ਇਗਨੋਰ ਕਰ ਦਿਓ ਕਿਉਂਕਿ ਮੰਮੀ ਖਲਾਰਾ ਇੱਥੇ ਰੱਖਦੇ ਆ।
ਹਾਂਜੀ।
ਇੱਕ ਵਾਸ਼ਰੂਮ ਦੋ ਬਾਹਰ ਬਣੇ ਹੋਏ ਆ ਬਿਲਕੁਲ ਲਾਸਟ ਤੇ।
ਹਾਂਜੀ।
ਤੇ ਇੱਧਰ ਮੰਮੀ ਸਬਜ਼ੀਆਂ ਉਗਾਉਣ ਦੇ ਬੜੇ ਸ਼ੌਕੀਨ ਆ।
ਇੱਧਰ ਲੱਗੀ।
ਮੰਮੀ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਸਬਜ਼ੀਆਂ ਦਾ। ਹਜੇ ਤਾਂ ਪੱਟਤੀਆਂ ਬਹੁਤ ਹੋਈਆਂ ਨਹੀਂ ਸੀ ਵੱਲਾਂ ਵੁੱਲਾਂ ਸਾਰੀਆਂ, ਇਕੱਲੇ ਆਹੀ ਰਹਿ ਗਈਆਂ। ਮਿਰਚਾਂ ਮੁਰਚਾਂ ਸਾਰਾ ਕੁਝ ਮੰਮੀ ਘਰੇ ਹੀ। ਕੱਦੂ ਕਰੇਲੇ, ਕਰੇਲੇ ਤਾਂ ਵਾਧੂ ਲੱਗੇ ਹੋਏ ਆ।
ਆਵੇ ਕਰੇਲੇ ਲੱਗੇ ਹੋਏ। ਆਵੇ।
ਹੂੰ, ਅੱਜ ਲੈ ਕੇ ਜਾਵਾਂਗੇ ਆਪਾਂ।
ਵਾਓ। ਹਾਂਜੀ।
ਤੇ ਫਲਾਵਰ ਵੇਖ ਲਓ ਮੰਮੀ ਦੇ ਕੋਠੇ ਤੇ ਵੀ ਮੰਮੀ ਨੇ ਬੜੇ ਫਲਾਵਰ ਲਾਏ ਹੋਏ ਆ, ਇੱਥੇ ਵੀ ਬਹੁਤ ਲਾਏ ਹੋਏ ਆ।
ਕਿੰਨੇ ਬੂਟੇ ਲਾਏ ਨਾ ਮੰਮੀ।
ਹੂੰ, ਮੰਮੀ ਨੂੰ ਸ਼ੁਰੂ ਤੋਂ ਹੀ ਬੜਾ ਸ਼ੌਂਕ ਸੀ। ਤੇ ਸਭ ਤੋਂ ਪਹਿਲਾਂ ਆ ਜਾਂਦਾ ਪੋਰਚ ਗੱਡੀ ਵਾਲਾ। ਗੱਡੀਆਂ ਤਾਂ ਭਾਵੇਂ ਇੱਥੇ ਤਿੰਨ ਖਿਲਾਰ ਦੋ।
ਹਾਂਜੀ।
ਤੇ ਇੱਧਰ ਵਿੰਡੋ ਜਿਹੜੀਆਂ ਸਾਰੀਆਂ ਬਾਹਰ ਉਹ ਵੀ ਕਵਰ ਕੀਤੀਆਂ ਹੋਈਆਂ ਵੀ ਧੁੱਪ ਧੁੱਪ ਤੋਂ ਖਰਾਬ ਨਾ ਹੋ ਜਾਣ, ਪਾਲਿਸ਼ ਨਾ ਖਰਾਬ ਹੋ ਜੇ ਵਿੰਡੋ ਦੀ, ਇਸ ਕਰਕੇ। ਤੇ ਆਹ ਵਾਲਾ ਸਾਰਾ ਬਾਹਰਲਾ ਦਿਖਾ ਦਿਓ ਇੱਕ ਵਾਰੀ, ਬਾਹਰ ਦੀ ਲੁੱਕ ਵੇਖ ਲਓ ਤੇ ਫਿਰ ਤੁਹਾਨੂੰ ਅੰਦਰ ਲੈ ਕੇ ਜਾਵਾਂਗੇ ਆਪਾਂ। ਤੁਹਾਨੂੰ ਪਹਿਲੇ ਘਰ ਦੀ ਵੀ ਫੋਟੋ ਵਿੱਚ ਆਪਾਂ ਲਗਾਵਾਂਗੇ ਤੇ ਨਿਊ ਘਰ ਦੀ ਵੀ। ਬੜੇ ਦਿਨਾਂ ਤੋਂ ਸੋਚਦੇ ਪਏ ਸੀ ਅਸੀਂ ਵੀ ਤੁਹਾਨੂੰ ਵਿਊ ਦਿਖਾਈਏ। ਇਹ ਮੰਮੀ ਦੀ ਕਿਚਨ ਆ ਤੇ ਇਹ ਮੇਨ ਐਂਟਰੈਂਸ ਆ। ਹੁਣ ਆਪਾਂ ਇੱਧਰ ਨੂੰ ਜਾਂਦੇ ਆ, ਕੋਠੀ ਦੇ ਅੰਦਰ ਦਾਖਲ ਹੋਣ ਦੀ। ਤੇ ਪਹਿਲਾਂ ਤੇ ਆ ਮੇਰੇ ਕਹਿਣ ਤੇ ਮੇਰੀ ਫੇਵਰਟ ਚੀਜ਼, ਮੈਂ ਐਮਬ੍ਰੋਇਡਰੀ ਵਾਲਾ ਦਰਵਾਜ਼ਾ ਬਹੁਤ ਪਸੰਦ ਆ। ਆਹ ਹੈਂਡਲ ਵੀ ਮੈਂ ਵੇਰ ਕੇ ਲਿਆ ਸੀ ਤੇ ਆ ਵੀ ਮੈਨੂੰ ਬਹੁਤ ਪਸੰਦ ਆ, ਮੇਰਾ ਫੇਵਰਟ ਆ ਇਹ ਦਰਵਾਜ਼ਾ।
ਬਹੁਤ ਸੋਹਣਾ ਬਣਿਆ ਆ।
ਹੂੰ, ਤੇ ਇਹ ਝੂਮਰ ਵੀ ਮੇਰੇ ਵੱਲੋਂ ਮੈਂ ਗਿਫਟ ਦਿੱਤਾ ਸੀਗਾ ਘਰ ਦਾ, ਜਿਵੇਂ ਕੁੜੀਆਂ ਦਿੰਦੀਆਂ ਨਾ ਝੂਮਰ, ਇਹ ਗਿਫਟ ਮੈਂ ਦਿੱਤਾ ਸੀ ਆਪਦੇ ਵੱਲੋਂ।
ਹਾਂਜੀ। ਬਹੁਤ ਸੋਹਣਾ ਬਣਿਆ ਹੋਇਆ ਨਾ।
ਤੇ ਐਂਟਰੈਂਸ ਵਿੱਚ ਦਿਖਾ ਦਿਓ, ਇਹ ਲੌਬੀ ਦੇ ਵਿੱਚ, ਇਹ ਲੌਬੀ ਵਿੱਚ ਸੋਫੇ ਰੱਖੇ ਹੋਏ ਆ। ਇਹ ਮੇਰੇ ਨਾਨੀ ਮਾਂ ਬੈਠੇ ਆ ਇੱਥੇ, ਪਹਿਲਾਂ ਕਿਤੇ ਦਾਦੀ ਮਾਂ ਬੈਠੇ ਹੁੰਦੇ ਸੀ। ਤੁਸੀਂ ਅਕਸਰ ਹੀ ਮੇਰੀਆਂ ਵੀਡੀਓ 'ਚ ਵੇਖਿਆ ਹੋਊਗਾ। ਉਹ ਸਾਡੇ ਵਿੱਚ ਨਹੀਂ ਰਹੇ, ਪਰ ਮੇਰੇ ਨਾਨੀ ਮਾਂ ਵੀ ਸਾਡੀ ਓਨਾ ਹੀ ਪਿਆਰ ਕਰਦੇ ਆ, ਇਸ ਕਰਕੇ ਸਾਨੂੰ ਕਮੀ ਨਾ ਮਹਿਸੂਸ ਹੋਵੇ, ਸਾਡੇ ਕੋਲ ਰਹਿੰਦੇ ਆ। ਤੇ ਬਿਲਕੁਲ ਸੱਜੇ ਹੱਥ ਇੱਧਰ ਆਪਣਾ ਪਹਿਲੋਂ ਆ ਜਾਂਦਾ ਹੈ। ਤੇ ਇੱਕ ਤੁਹਾਨੂੰ ਆਹ ਕਲੌਕ ਵਿਖਾਈਏ। ਇਹ ਤਾਂ ਅਸੀਂ ਜਦੋਂ ਕਲੌਕ ਵਾਲੀ ਮੰਮੀ ਗਏ ਸੀ ਨਾ ਦੁਕਾਨ ਤੇ, ਤੇ ਵੀਰ ਜੀ ਨੇ ਬੜੀਆਂ ਵੇਖੇ, ਆ ਆ ਨਹੀਂ, ਸਾਰਿਆਂ ਤੋਂ ਪਹਿਲਾਂ ਮੇਰੀ ਇਹਦੇ ਤੇ ਅੱਖ ਪੈ ਗਈ ਸੀ। ਤੇ ਕਰੇ ਨਹੀਂ ਹੋਰ ਵੇਖ ਲਈਏ, ਹੋਰ ਬੜੇ ਵੇਖੇ, ਬੜੇ ਕਢਾਏ, ਪਰ ਐਂਡ ਤੇ ਅਸੀਂ ਇਹੀ ਲਿਆ। ਉਹਨੂੰ ਹੋਰ ਕੋਈ ਪਸੰਦ ਨਹੀਂ ਆਇਆ ਤੇ ਮੈਂ ਕਿਹਾ ਫਿਰ ਮੇਰੀ ਪਸੰਦ ਦਾ ਲੈ ਲਾ, ਫਿਰ ਆ ਲਿਆ। ਤੇ ਸਾਰਿਆਂ ਨੂੰ ਬੜਾ ਪਸੰਦ ਆਇਆ ਨਾ, ਸਾਰੇ ਪੁੱਛਦੇ ਕਿੱਥੋਂ ਲਿਆ। ਇਹ ਵੀ ਲੁਧਿਆਣੇ ਦੀ ਆਈਟਮ। ਡਰਾਇੰਗ ਰੂਮ ਤੁਸੀਂ ਦੇਖ ਸਕਦੇ ਹੋ, ਡਰਾਇੰਗ ਰੂਮ ਦੀ ਲੁੱਕ। ਕੱਲੀ ਕੱਲੀ ਚੀਜ਼ ਅਸੀਂ ਬੜੇ ਪਿਆਰ ਨਾਲ ਸੰਜੋ ਕੇ ਆ, ਮਤਲਬ ਯੂਵੀ ਸ਼ੀਟ ਜੋ ਪੀਵੀਸੀ ਜੋ ਵੀ ਕੱਲੀ ਕੱਲੀ ਚੀਜ਼ ਅਸੀਂ, ਮੈਂ ਤੇ ਮੇਰੇ ਹਸਬੈਂਡ ਬਲਜੀਤ, ਅਸੀਂ ਬੜੇ ਪਿਆਰ ਨਾਲ। ਇਹ ਮੇਰੇ ਨਾਨਾ ਜੀ ਦੀ ਫੋਟੋ ਆ।
ਹਾਂਜੀ।
ਅਸੀਂ ਅੱਜ ਜੋ ਕੁਝ ਵੀ ਇਹਨਾਂ ਦੀ ਬਦੌਲਤ ਆ। ਮੇਰੀ ਜ਼ਿੰਦਗੀ ਦਾ ਇੱਕ ਖਾਸ ਹਿੱਸਾ ਪਹਿਲਾਂ ਇਹਨਾਂ ਦਾ ਰਿਹਾ, ਫਿਰ ਮੇਰੀ ਦਾਦੀ ਮਾਂ ਦਾ, ਤੇ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਜਿਵੇਂ ਸਾਡੀ ਜ਼ਿੰਦਗੀ ਚੱਲ ਰਹੀ ਆ। ਤੇ ਆਹ ਸੋਫੇ ਵੀ ਉਦੋਂ ਵੀਰ ਜੀ ਆ ਗਏ ਸੀ ਇੱਥੇ, ਵੀਰ ਜੀ, ਭਾਬੀ ਤੇ ਜੀ, ਤੇ ਅਸੀਂ ਮਤਲਬ ਸਾਰੇ ਜਾਣੇ ਸਿਲੈਕਸ਼ਨ ਕੀਤੀ ਸੀ। ਤੇ ਇਹ ਜ਼ਿਆਦਾ ਹੋਣ ਕਰਕੇ ਆਪਣੇ ਥੋੜੇ ਜਿਹੇ ਡਰਾਇੰਗ ਰੂਮ ਵੱਡਾ ਸੀਗਾ ਤੇ ਇਸ ਕਰਕੇ ਆਪਾਂ ਟੇਬਲ ਤਿੰਨ ਲੈ ਲਏ, ਵੈਸੇ ਤਾਂ ਦੋ ਹੀ ਸੀ ਇਹਦੇ ਨਾਲ, ਤੇ ਬ੍ਰਦਰ ਨੇ ਸਪੈਸ਼ਲੀ ਕਹਿ ਕੇ। ਤੁਸੀਂ ਦੇਖ ਸਕਦੇ ਹੋ ਡਾਊਨ ਸੀਲਿੰਗ ਕਿੰਨੀ ਪਿਆਰੀ ਹੋਈ ਹੋਈ ਆ। ਅਸੀਂ ਕੱਲੀ ਕੱਲੀ ਚੀਜ਼ ਬੜੀ ਜ਼ਿਆਦਾ ਸਰਚ ਕਰਕੇ ਸਿਲੈਕਟ ਕਰਦੇ ਸੀਗੇ ਤੇ ਵੀ ਡਰਾਇੰਗ ਰੂਮ 'ਚ ਕਿਹੜੀ ਕਰਨੀ ਆ, ਬੈੱਡਰੂਮ 'ਚ ਕਿਹੜੀ ਕਰਨੀ ਆ। ਤੇ ਸਪੈਸ਼ਲੀ ਕਰਟਨ ਵੀ ਕਰਟਨ ਵੀ ਅਸੀਂ ਮਤਲਬ ਸਪੈਸ਼ਲ ਕਰਟਨਸ ਵਾਲੀਆਂ ਸ਼ਾਪ ਤੇ ਜਾ ਕੇ ਉੱਥੇ ਸਿਲੈਕਟ ਕੀਤੇ। ਬਹੁਤ ਹੀ ਹੈਵੀ, ਬੜੇ ਪਿਆਰੇ ਕਰਟਨਸ ਨੇ ਜਿਹੜੇ ਉਹਨਾਂ ਨੇ ਆਪ ਡਿਜ਼ਾਈਨ ਕਰਕੇ ਦਿੱਤੇ ਸਾਨੂੰ। ਤੇ ਤੁਸੀਂ ਦੇਖ ਸਕਦੇ ਹੋ ਆਲ ਓਵਰ ਲੁੱਕ ਆ। ਫਰੰਟ ਤੇ ਆਪਾਂ ਦਰਵਾਜ਼ਾ ਨਹੀਂ ਲਗਾਇਆ, ਇਹ ਵਾਲਾ ਆਪਾਂ ਲੁੱਕ ਦਿੱਤੀ ਹੈ।
ਡਿਜ਼ਾਈਨ ਦਿੱਤਾ ਹੋਇਆ ਹਨਾ।
ਹਾਂ, ਤੇ ਤੁਸੀਂ ਇਧਰਲੀ ਸਾਈਡ ਤੋਂ ਹੋ ਕੇ ਇੱਕ ਵਾਰੀ ਦਿਖਾ ਦਿਓ ਡਰਾਇੰਗ ਰੂਮ ਦੀ ਲੁੱਕ। ਇਹ ਹੋ ਗਿਆ ਆਪਣਾ ਡਰਾਇੰਗ ਰੂਮ ਸੱਜੇ ਪਾਸੇ, ਬਿਲਕੁਲ ਐਂਟਰੈਂਸ ਤੋਂ ਬਾਅਦ ਡਰਾਇੰਗ ਰੂਮ ਦੇ ਬਿਲਕੁਲ ਅਗਲੇ ਪਾਸੇ ਨੂੰ ਜੇ ਤੁਰੇ ਜਾਵਾਂਗੇ, ਬਿਲਕੁਲ ਇਹਦੇ ਬਰਾਬਰ ਤੇ ਇਧਰ ਲਾਂਡਰੀ ਏਰੀਆ।
ਲਾਂਡਰੀ ਦੇ ਇੱਥੇ ਆਪਣੀ ਵਾਸ਼ਿੰਗ ਮਸ਼ੀਨ ਪਈ ਹੋਈ ਆ ਤੇ ਇਹ ਡਰਾਇਰ ਆ ਜਿਹੜਾ ਬਿਲਕੁਲ ਹੀ ਕੱਪੜੇ ਸੁਕਾ ਦਿੰਦਾ ਚੰਗੀ ਤਰ੍ਹਾਂ। ਵੀ ਸਰਦੀਆਂ ਦੇ ਵਿੱਚ ਮੰਮੀ ਨੂੰ ਬੜਾ ਈਜ਼ੀ ਹੋ ਜਾਂਦਾ, ਕਿਉਂਕਿ ਸਰਦੀ 'ਚ ਵੀਰ ਜੀ ਹੋਣੀ ਵੀ ਇੱਧਰ ਸਾਰੀ ਫੈਮਿਲੀ ਆ ਜਾਂਦੇ ਆ ਤੇ ਫਿਰ ਬੱਚਿਆਂ ਦੇ ਚਿੱਟੇ ਚਿੱਟੇ ਉਹ ਤਾਂ ਲਾਹ ਲਾਹ ਸੁੱਟੀ ਜਾਂਦੇ ਆ, ਤੇ ਜੇ ਆਪਾਂ ਉਵੇਂ ਤਾਂ ਆਪਣੇ ਸੁੱਕਣ ਹੀ ਨਾ ਕੱਪੜੇ, ਤੇ ਫਿਰ ਡਰਾਇਰ ਜਿਹੜਾ ਉਦੋਂ ਬਹੁਤ ਹੈਲਪਫੁਲ ਹੁੰਦਾ ਹੈ।
ਸਹੀ ਗੱਲ।
ਉਦੋਂ ਆਪਾਂ ਇਹਦੇ 'ਚ ਸੁਕਾ ਕੇ ਸਿੱਧੇ ਬੱਚੇ ਪਾ ਕੇ ਤੇ ਚਲੋ ਜੀ ਜਿੱਥੇ ਮਰਜ਼ੀ।
ਹਾਂਜੀ।
ਤੇ ਇਹਦੇ ਵਿੱਚ ਜੋ ਵੀ ਵੇਸਟੇਜ ਸਮਾਨ, ਇਹ ਵੀ ਜੋ ਵੀ ਮਤਲਬ ਕਹਿ ਲਓ ਥੋੜਾ ਸਟੋਰ ਰੂਮ ਦਾ ਵੀ ਕੰਮ ਦਿੰਦਾ ਹੈ। ਤੇ ਉਹ ਨਿੱਕਾ ਜਿਹਾ ਭੜੋਲਾ, ਦੋ ਫੈਮਿਲੀ ਮੈਂਬਰ ਆ, ਉਹਨਾਂ ਲਈ ਇਹਦੇ 'ਚ ਅਸੀਂ ਕਣਕ ਰੱਖਦੇ ਹਾਂ ਤੇ ਵਧੀਆ ਕੰਮ ਦੇ ਜਾਂਦਾ।
ਹਾਂਜੀ।
ਤੇ ਇੱਧਰ ਆਪਣੇ ਤੁਸੀਂ ਦੇਖ ਸਕਦੇ ਹੋ ਸਿੰਕ ਵਗੈਰਾ, ਪੈਂਟਰੀ ਵਗੈਰਾ ਬਣੀ ਹੋਈ ਨੀਚੇ। ਤੇ ਇਹ ਦੋ ਵਾਸ਼ਰੂਮ ਨੇ ਤੇ ਵਾਸ਼ਰੂਮ ਵੀ ਬਹੁਤ ਵਧੀਆ ਪਾਰਟੀਸ਼ਨ ਕਰਕੇ ਬਣਾਇਆ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਇੱਥੇ ਵੀ ਹਰੇਕ ਤਰ੍ਹਾਂ ਦੀ ਸਹੂਲਤ, ਗੀਜ਼ਰ ਦੀ, ਸ਼ਾਵਰ ਬਹੁਤ ਵਧੀਆ ਹੈ, ਮਲਟੀਪਲ ਫੰਕਸ਼ਨਲ ਜਿਹੜਾ ਉਹ ਸ਼ਾਵਰ ਲਾਇਆ ਹੈ। ਤੇ ਤੁਸੀਂ ਦੇਖ ਸਕਦੇ ਹੋ ਭੈਣ, ਕੱਲੀ ਕੱਲੀ ਮਿਰਰ ਤੋਂ ਲੈ ਕੇ ਤੇ ਮਤਲਬ ਹੈਂਡ ਵਾਸ਼ ਵਾਲੀ ਜਿਹੜੀ ਆ ਬੋਟਲ ਹੁੰਦੀ ਨਾ, ਇਹ ਵੀ ਕੱਲੀ ਕੱਲੀ ਚੀਜ਼ ਅਸੀਂ ਆਪਦੇ ਹੱਥਾਂ ਨਾਲ ਖਰੀਦੀ ਆ, ਕਿਉਂਕਿ ਬ੍ਰਦਰ ਉਦੋਂ ਬਾਹਰ ਸੀਗੇ ਤੇ ਮੈਂ ਤੇ ਤੇਰੇ ਅੰਕਲ ਹੀ ਜਾਂਦੇ ਹੁੰਦੇ ਸੀ।
ਹਾਂਜੀ।
ਤੇ ਇੱਧਰੋਂ ਵੀ ਦੇਖ ਸਕਦੇ ਤੁਸੀਂ, ਮਤਲਬ ਇੱਧਰ ਡਰਾਇੰਗ ਰੂਮ ਦੇ ਬਿਲਕੁਲ ਬਰਾਬਰ ਆ ਜਾਂਦਾ ਆਪਣਾ ਇਹ ਆ ਵਿੱਚ ਨਿੱਕੀ ਜਿਹੀ ਗਲੀ ਆ ਤੇ ਇੱਧਰ ਵਾਸ਼ਰੂਮ ਹੋ ਜਾਂਦੇ ਆ।
ਹਾਂਜੀ।
ਤੂੰ ਉਸ ਹਿਸਾਬ ਨਾਲ ਵੀਡੀਓ ਬਣਾਈ ਕਿ ਸਮਝ ਸਕਣ ਕੋਈ, ਇਹ ਨਾ ਹੋਵੇ।
ਹਾਂਜੀ। ਆ ਇੱਧਰ ਆਪਣੇ ਵਾਸ਼ਰੂਮ ਹੋ ਗਏ।
ਤੇ ਥੋੜਾ ਇਹ ਬਿਲਕੁਲ ਕਹਿ ਲਓ ਡਰਾਇੰਗ ਰੂਮ ਦੇ ਬਰਾਬਰ, ਡਰਾਇੰਗ ਰੂਮ ਦੇ ਨਹੀਂ, ਇਹ ਵਾਲਾ ਲਾਂਡਰੀ ਰੂਮ ਦੇ ਬਰਾਬਰ ਆ ਗਿਆ, ਠੀਕ ਹੈ।
ਹਾਂਜੀ, ਵਾਸ਼ਰੂਮ।
ਤੇ ਬਿਲਕੁਲ ਡਰਾਇੰਗ ਰੂਮ ਦੇ ਸਾਹਮਣੇ ਆ ਦਾਦੀ ਮਾਂ ਦਾ ਕਮਰਾ ਤੇ ਉਸ ਤੋਂ ਪਹਿਲਾਂ ਇੱਥੇ ਆਪਣਾ ਆ ਜਾਂਦਾ ਪ੍ਰੈਸ ਟੇਬਲ। ਇੱਥੇ ਜਗ੍ਹਾ ਖਾਲੀ ਸੀ, ਅਸੀਂ ਸੋ ਪ੍ਰੈਸ ਟੇਬਲ ਬਹੁਤ ਹੀ ਵਧੀਆ ਬਣਾ ਕੇ ਦਿੱਤਾ ਮਿਸਤਰੀਆਂ ਨੇ ਬੜੇ ਖੁਸ਼ ਹੋ ਕੇ।
ਹਾਂਜੀ।
ਤੇ ਇਹ ਮੇਰੀ ਸਭ ਤੋਂ ਪਿਆਰੀ ਦਾਦੀ ਮਾਂ ਦਾ ਕਮਰਾ ਸਪੈਸ਼ਲੀ ਉਹ ਉਹਨਾਂ ਲਈ ਬਣਾਇਆ ਸੀ। ਚਲੋ ਫਿਰ ਵੀ ਸ਼ੁਕਰ ਕਰਦੇ ਦਾਤੇ ਦਾ, ਉਹ ਕੁਝ ਸਮਾਂ ਇਹਨਾਂ ਚੀਜ਼ਾਂ ਨੂੰ ਹੰਢਾ ਕੇ ਗਏ ਆ। ਆਹ ਚੀਜ਼ਾਂ ਉਹ ਕਹਿੰਦੇ ਸੀ ਮੈਂ ਨਹੀਂ ਬਣਾਉਣੀਆਂ, ਕਿਉਂਕਿ ਉਹਨਾਂ ਨੇ ਕਿਹੜਾ ਟੀਵੀ, ਕਿਉਂਕਿ ਉਹਨਾਂ ਦੀ ਨਿਗਾਹ ਨਹੀਂ ਸੀ, ਕੋਈ ਟੀਵੀ ਨਹੀਂ ਸੀ ਵੇਖਣਾ, ਪਰ ਫਿਰ ਵੀ ਅਸੀਂ ਥੋੜੀ ਜਿਹੀ ਲੁੱਕ ਦਿੱਤੀ, ਦੇਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ।
ਤੇ ਇਹ ਸਪੈਸ਼ਲੀ ਤਾਂ ਬਣਾਇਆ ਸੀ ਵੀ ਥੋੜੀ ਜਿਹੀ ਦੀਵਾਰ ਨੂੰ ਵਧੀਆ ਲੁੱਕ ਆ ਜੇ, ਆਉਣ ਵਾਲੇ ਸਮੇਂ 'ਚ ਕੀ ਪਤਾ ਵੀ ਜੇ ਕੋਈ ਚੀਜ਼ ਆਪਾਂ ਇੱਥੇ ਲਾਉਣੀ ਪਵੇ ਤਾਂ ਲਾ ਸਕੀਏ। ਤੇ ਇੱਧਰ ਵੀ ਸਪੈਸ਼ਲੀ ਕਰਟਨ ਬਹੁਤ ਹੀ ਪਿਆਰੇ, ਬਹੁਤ ਹੀ ਹੈਵੀ ਕਰਟਨ ਆ। ਤੇ ਇਹ ਮੇਰੀ ਦਾਦੀ ਮਾਂ ਦਾ ਸੋਫਾ ਬੈੱਡਰੂਮ ਦੇ ਨਾਲ ਹੀ, ਜੇ ਕੋਈ ਮਤਲਬ ਆਉਂਦਾ ਜਾਂਦਾ ਹੈ ਤੇ ਇੱਥੇ ਬੈਠਣ ਲਈ। ਤੇ ਅਲਮਾਰੀ ਛੋਟੀ ਜਿਹੀ ਅਲਮਾਰੀ, ਮੇਰੀ ਦਾਦੀ ਮਾਂ ਦੇ ਕੱਪੜੇ, ਦਾਦੀ ਮਾਂ ਦੀਆਂ ਯਾਦਾਂ ਇਹਦੇ ਵਿੱਚ। ਇਹ ਸਟੋਰ ਸਟੋਰ ਰੂਮ ਜਿਹੜਾ ਸਪੈਸ਼ਲੀ ਦਾਦੀ ਮਾਂ ਵਾਸਤੇ ਬਣਾਇਆ ਗਿਆ, ਕਿਉਂਕਿ ਉਹ ਕਹਿੰਦੇ ਸੀ ਮੈਂ ਆਪਣੀਆਂ ਪੇਟੀਆਂ ਕਿਤੇ ਨਹੀਂ ਜਾਣ ਦੇਣੀਆਂ। ਸਗੋਂ ਮੰਮੀ ਨੇ ਆਪਣੀਆਂ ਪੇਟੀਆਂ ਮੈਨੂੰ ਲੱਗਦਾ ਦੇਤੀਆਂ, ਉਹਨਾਂ ਨੇ ਪੇਟੀਆਂ ਨਹੀਂ ਰੱਖੀਆਂ ਕਿਉਂਕਿ ਅਲਮਾਰੀਆਂ ਬਹੁਤ ਬਣ ਗਈਆਂ ਤੇ ਉਹਦੇ ਵਿੱਚ ਉਹਨਾਂ ਦਾ ਸਮਾਨ ਐਡਜਸਟ ਹੋ ਗਿਆ, ਬਿਸਤਰੇ ਵਗੈਰਾ। ਇਹ ਵੇਖੋ ਛੋਟੀਆਂ ਛੋਟੀਆਂ ਪੇਟੀਆਂ ਮੇਰੀ ਦਾਦੀ ਮਾਂ ਦੀਆਂ।
ਕਿੰਨੀਆਂ ਨਿੱਕੀਆਂ ਨਾ।
ਆਹ ਵੇਖੋ ਕਿੰਨੀਆਂ ਸੋਹਣੀਆਂ ਚੀਜ਼ਾਂ ਉਹਨਾਂ ਦੀਆਂ ਮੰਮੀ ਨੇ ਮੈਨੂੰ ਲੱਗਦਾ ਵੇਖੀਆਂ ਹੋਣੀਆਂ। ਤੇ ਆਹ ਵੇਖੋ, ਐ ਮਤਲਬ ਉਹਨਾਂ ਨੇ ਲੋਕ ਲਾ ਕੇ ਰੱਖਦੇ ਹੁੰਦੇ ਸੀ ਇੱਥੇ, ਮੈਨੂੰ ਲੱਗਦਾ ਹੁਣ ਲੋਕ ਖੋਲ ਦਿੱਤੇ ਸ਼ਾਇਦ। ਤੇ ਉਹਨਾਂ ਨੇ ਕੱਪੜਿਆਂ ਨੂੰ ਵੀ ਲੋਕ ਲਾ ਕੇ ਰੱਖਦੇ ਹੁੰਦੇ ਸੀ ਤੇ ਹਮੇਸ਼ਾ ਜਦੋਂ ਮੈਂ ਆਉਣਾ ਮੈਨੂੰ ਹੀ ਕਹਿਣਾ ਖੋਲ। ਤੇ ਇਹਨੂੰ ਵੀ ਦਰਵਾਜ਼ਾ ਬਹੁਤ ਹੀ ਪਿਆਰੇ ਡਿਜ਼ਾਈਨ ਦਰਵਾਜ਼ੇ ਦੇ, ਪਾਲਿਸ਼ ਕੀਤੇ ਹੋਏ ਦਰਵਾਜ਼ੇ ਤੇ ਹੈਂਡਲ ਵੀ ਸਪੈਸ਼ਲੀ ਅਸੀਂ ਬੜੇ ਵਧੀਆ ਚੂਜ਼ ਕਰ ਕਰਕੇ ਲਏ ਕੱਲੀ ਕੱਲੀ ਚੀਜ਼। ਤੇ ਇਹ ਮੇਰੀ ਮੰਮੀ ਦੀ ਅਲਮਾਰੀ ਆ। ਇਹ ਮੰਮੀ ਦੀ ਅਲਮਾਰੀ ਦਾਜ ਦੀ ਆ, ਲੱਕੜ ਦੀ ਸੀ, ਅਸੀਂ ਇਹਨੂੰ ਪੇਂਟ ਕਰ ਲਿਆ।
ਕਿੰਨੀ ਸੋਹਣੀ ਆ ਨਾ।
ਬਹੁਤ, ਇਹ ਤਾਂ ਬਹੁਤ ਮਜ਼ਬੂਤ ਆ, ਇਹੋ ਜਿਹੀ ਚੀਜ਼ ਤਾਂ ਅੱਜ ਕੱਲ੍ਹ ਆਉਂਦੀ ਨਹੀਂਗੀ।
ਸਹੀ ਗੱਲ ਏ।
ਤੇ ਇਹ ਸਭ ਤੋਂ ਜ਼ਿਆਦਾ ਮੈਨੂੰ ਦੂਸਰੇ ਕਮਰੇ, ਬੈੱਡਰੂਮ ਸਾਡੇ ਤਿੰਨ ਆ, ਇੱਕ ਦਾਦੀ ਮਾਂ ਦਾ, ਇੱਕ ਮੰਮੀ ਦਾ ਔਰ ਇੱਕ ਬ੍ਰਦਰ ਭਾਬੀ ਦਾ। ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਮੈਨੂੰ ਡਾਂਸਿੰਗ ਇਹ ਪਸੰਦ ਆ।
ਹਾਂਜੀ।
ਤੇ ਆਹ ਵੇਖੋ ਕਿੰਨਾ ਸੋਹਣਾ ਅਲਮਾਰੀ ਦੇ ਨਾਲ ਫਲਾਵਰ ਪੋਟ ਰੱਖ ਕੇ ਸਜਾਇਆ। ਆ ਮੇਰੀ ਦਾਦੀ ਧੂਫਾਂ ਲਾਉਂਦੇ ਹੁੰਦੇ ਸੀਗੇ, ਸਪੈਸ਼ਲੀ ਉਹਨਾਂ ਦੇ ਕਮਰੇ 'ਚ ਧੂਫਾਂ ਰੱਖੀ ਦੀਆਂ ਸੀ, ਉਹ ਧੂਫਾਂ ਲਾਉਂਦੇ ਹੁੰਦੇ ਸੀ, ਉਹਨਾਂ ਨੂੰ ਬਹੁਤ ਸ਼ੌਕ ਸੀਗਾ। ਸ਼ਾਮ ਨੂੰ ਉਹਨਾਂ ਨੇ ਧੂਫ ਲਾਉਣੀ ਹੀ ਲਾਉਣੀ ਆ। ਇਹ ਪਿਆਰਾ ਜਿਹਾ ਕਮਰਾ ਤੇ ਇਹ ਇਹ ਡਰਾਇੰਗ ਰੂਮ ਦੇ ਸਾਹਮਣੇ ਆ ਜਾਂਦਾ ਤੇ ਆ ਆਪਣੀ ਆ ਗਈ ਲੌਬੀ ਤੇ ਉਧਰ ਬੈੱਡਰੂਮ ਆ ਜਾਣੇ ਉਧਰ ਨੂੰ। ਆ ਆਪਣੇ ਸੋਫੇ ਲੱਗੇ ਹੋਏ ਆ ਲੌਬੀ 'ਚ। ਤੇ ਹਮੇਸ਼ਾ ਸਾਡੇ ਨਾਨੀ ਮਾਂ ਇੱਧਰ ਮਿਲੋ ਆ ਕੇ ਸਾਡੇ ਨਾਨੀ ਮਾਂ ਨੂੰ। ਇਹ ਸਾਡੇ ਹੱਸਦੇ ਮੁਸਕਰਾਉਂਦੇ ਸਾਡੇ ਘਰ ਦੀ ਸ਼ਾਨ, ਸਾਡੇ ਨਾਨੀ ਮਾਂ ਸਾਡਾ ਜੀ ਲਾਈ ਰੱਖਦੇ ਆ। ਤੇ ਇਹ ਮੇਰੀ ਮੰਮੀ ਦਾ ਬੈੱਡਰੂਮ, ਇਹ ਦੇਖ ਸਕਦੇ ਹੋ। ਐਂਟਰੀ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇਹ ਚੀਜ਼ ਬਣਾਈ ਹੋਈ ਆ। ਇਹਦੇ ਵਿੱਚ ਬਹੁਤ ਕੁਝ ਮੰਮੀ ਨੇ ਭਰ ਭਰ ਕੇ ਰੱਖਿਆ ਹੋਇਆ ਹੈ। ਤੇ ਤੁਹਾਨੂੰ ਮੈਂ ਦਾਦੀ ਮਾਂ ਦਿਖਾਉਂਦੀ ਆਪਣੀ। ਇਹ ਮੇਰੇ ਦਾਦੀ ਮਾਂ
ਹਾਂਜੀ।
ਪੰਜਵੇਂ ਮਹੀਨੇ 'ਚ, ਹਜੇ ਦੋ ਹੀ ਮਹੀਨੇ ਹੋਏ ਆ, ਸੱਤਵਾਂ ਮਹੀਨਾ ਚੱਲਦਾ ਪਿਆ ਨਾ।
ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਇੱਥੇ ਸਿਹਰੇ ਮੰਮੀ ਨੇ ਰੱਖੇ ਹੋਏ ਆ। ਆ ਵੀ ਅਸੀਂ ਲੁਧਿਆਣਿਓਂ, ਮੈਂ ਤੇ ਮੇਰੇ ਬ੍ਰਦਰ ਗਏ ਸੀ ਲੁਧਿਆਣੇ। ਆਹ ਵਾਲਾ, ਆਹ ਵਾਲੇ ਨਿੱਕੇ ਨਿੱਕੇ ਚੀਜ਼ ਅਸੀਂ ਉੱਥੋਂ ਖਰੀਦੀ ਆ। ਆਹ ਸਾਰੇ ਆਹ ਨਿੱਕੇ ਬੱਚੇ ਬੱਚੇ ਜੇ ਸਾਰੇ ਉਹ ਇਹ ਪਹਿਲਾਂ ਹੁੰਦੇ ਆ, ਪਤਾ ਨਹੀਂ ਮੰਮੀ ਨੂੰ ਪਤਾ ਹੋਊਗਾ, ਮੰਮੀ ਨੂੰ ਪੁੱਛ ਲਾਂਗੇ।
ਆ ਕਾਕੇ ਕਿੱਥੋਂ ਲੈ ਕੇ ਆਂਦੇ?
ਤੇ ਇਹ ਆਪਣਾ ਐਲ ਈ ਡੀ ਪੈਨਲ ਆ, ਇੱਥੇ ਆਪਾਂ ਕੈਮਰੇ ਚੱਲਦੇ ਆ।
ਹਾਂਜੀ।
ਤੇ ਉੱਪਰ ਕਲੌਕ ਲੱਗਾ ਹੋਇਆ ਹੈ।
ਤੇ ਆਹ ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਪੂਰੇ ਹੈਵੀ ਡਰਾਅਰ ਬਣੇ ਹੋਏ ਆ, ਬਹੁਤ ਹੀ ਵਧੀਆ ਡਿਜ਼ਾਈਨਿੰਗ।
ਹਾਂਜੀ।
ਮਤਲਬ ਲੱਕੜ ਵਾਲੇ ਮਿਸਤਰੀ ਵੀ ਬਹੁਤ ਵਧੀਆ ਸੀ, ਉਹਨਾਂ ਨੇ ਬਹੁਤ ਵਧੀਆ ਬਸ ਸਾਡੇ ਤੋਂ ਸਮਾਨ ਮੰਗਾਇਆ, ਆਹ ਡਿਜ਼ਾਈਨਿੰਗ ਉਹਨਾਂ ਨੇ ਖੁਦ ਕੀਤੀ ਆ। ਇਹਦੇ ਤੇ ਸਿਰਫ ਸਾਡਾ ਕੀ ਆ ਸਮਾਨ ਲਿਆ ਕੇ ਦੇਣ ਦਾ ਜ਼ਿੰਮੇਵਾਰੀ ਸੀ, ਬਾਕੀ ਉਹਨਾਂ ਨੇ ਆਪ ਹੀ ਕੀਤਾ ਕੰਮ ਸਾਰਾ। ਤੇ ਇਹ ਕਰਟਨ ਵੀ ਜਿਵੇਂ ਥੋੜੇ ਮੈਚਿੰਗ ਕਰਕੇ ਬਣਾਏ ਗਏ ਆ। ਤੇ ਇਹ ਮੰਮੀ ਦਾ, ਇਹਦੇ ਚ ਮੰਮੀ ਆਪਦੇ, ਚਲੋ ਮੰਮੀ ਨੇ ਕਿਹੜਾ ਮੇਕਅਪ ਕਰਨਾ, ਪਰ ਮੰਮੀ ਨੇ ਆਪਣੀਆਂ ਜ਼ਰੂਰਤ ਦੀਆਂ ਚੀਜ਼ਾਂ, ਜਿਵੇਂ ਕੋਈ ਮੰਮੀ ਨੂੰ ਪਰਫਿਊਮ ਆ ਮੰਮੀ ਦੇ ਸਮਝ ਲਓ ਦੂਸਰੇ ਬੇਟੇ ਨੇ ਗਿਫਟ ਕੀਤਾ ਹੋਇਆ ਹੈ। ਇਹ ਮੇਰੇ ਬ੍ਰਦਰ ਦੇ ਦੋਸਤ ਆ ਤੇ ਮੰਮੀ ਨਾਲ ਪੁੱਤਾਂ ਤੋਂ ਵੱਧ ਕੇ ਆ, ਤੇ ਉਹਨਾਂ ਨੇ ਗਿਫਟ ਕੀਤਾ ਸੀ, ਬਾਹਰੋਂ ਆਏ ਸੀ। ਤੇ ਆ ਮੰਮੀ ਦੀਆਂ ਐਨਕਾਂ, ਬ੍ਰਸ਼, ਕੁਝ ਕੁ ਤਾਂ ਤੇਰੇ ਅੰਕਲ ਹੋਣਾ ਦਾ ਸਮਾਨ ਹੀ ਇੱਥੇ ਪਿਆ ਹੋਇਆ।
ਹਾਂਜੀ।
ਆ ਤੇਲ ਵਗੈਰਾ, ਆ ਰਬੜਾਂ, ਬੇਬੇ ਦੀਆਂ ਰਬੜਾਂ, ਬੇਬੇ ਦੀ ਗੁੱਤ ਕਰੀਦੀ ਸੀ ਨਾ ਜਦੋਂ ਵਾਲ ਛੋਟੇ ਹੋ ਗਏ ਸੀ ਤੇ ਰਬੜ ਪਾਉਣੀ ਮਿੱਟੀਆਂ ਕਰਨੀਆਂ ਪੈਂਦੀਆਂ ਸੀ।
ਹਾਂਜੀ।
ਸੋ ਇਹ ਛੋਟਾ ਛੋਟਾ ਸਮਾਨ। ਤੇ ਇੱਥੇ ਮੰਮੀ ਦੀ ਅਲਮਾਰੀ ਹੈ, ਮੰਮੀ ਦੇ ਕੱਪੜੇ ਆ, ਇੱਧਰ ਸਾਰੇ ਮੰਮੀ ਦੇ ਕੱਪੜੇ ਆ। ਆ ਡੇਲੀ ਵੇਅਰ ਵਾਲੇ ਨੀਚੇ ਰੱਖੇ ਹੋਏ ਤੇ ਨੀਚੇ ਮੰਮੀ ਦਾ ਬਲੈਂਕਟ, ਤੇ ਆ ਨੀਚੇ ਵੀ ਡਰਾਅਰ ਬਣੇ ਹੋਏ ਬਹੁਤ ਹੀ ਸੋਹਣੇ। ਆ ਮੰਮੀ ਦੇ ਸਰਦੀ ਵਾਲੇ ਕੱਪੜੇ ਇੱਧਰ ਰੱਖੇ ਹੋਏ ਤੇ ਇੱਧਰ ਵੀ ਬਹੁਤ ਸਮਾਨ ਰੱਖਿਆ ਜਾਂਦਾ ਹੈ, ਬਹੁਤ ਵਧੀਆ। ਤੇ ਉੱਪਰ ਦੇਖੋ ਸਾਰੀਆਂ ਰਜਾਈਆਂ ਸੀ ਨਾ ਵੱਡੇ ਵੱਡੇ ਮਤਲਬ ਅਟੇਚੀਆਂ 'ਚ ਬੰਦ ਕਰਕੇ ਉੱਪਰ ਸਾਰੀਆਂ ਰਜਾਈਆਂ ਰੱਖੀਆਂ ਹੋਈਆਂ।
ਹਾਂਜੀ, ਉਹ ਵਧੀਆ ਨਾ ਵੈਸੇ ਕਿੰਨੇ ਸੋਹਣੇ ਬਣੇ ਹੋਏ।
ਤੇ ਉਹ ਹਾਂ ਬਹੁਤ ਸੋਹਣੇ ਬਣੇ ਹੋਏ, ਬੜਾ ਇੰਨਾ ਸਪੇਸੀਅਸ ਆ ਨਾ, ਉਹਦੇ 'ਚ ਬਹੁਤ ਸਾਰਾ ਸਮਾਨ ਰੱਖਿਆ ਜਾਂਦਾ। ਤੇ ਇਹ ਆ ਮੰਮੀ ਦੇ ਪਾਠ ਪੂਜਾ, ਮੰਮੀ ਹਮੇ ਡੇਲੀ ਪਾਠ ਕਰਦੇ ਆ ਤੇ ਉਹਨਾਂ ਨੇ ਸਪੈਸ਼ਲੀ ਕਿਹਾ ਸੀ ਮਿਸਤਰੀਆਂ ਨੂੰ ਵੀ ਹੋਰ ਕੁਝ ਬਣੇ ਨਾ ਬਣੇ, ਇਹ ਚੀਜ਼ ਜ਼ਰੂਰ ਬਣਨੀ ਚਾਹੀਦੀ।
ਹਾਂਜੀ।
ਬਹੁਤ ਸ਼ੌਕੀਨ ਆ ਮੰਮੀ। ਤੇ ਆਹ ਦੇਖ ਸਕਦੇ ਆ ਬੈੱਡ ਮੰਮੀ ਦਾ, ਬੈੱਡ ਦੀ ਢੋ ਕੰਟਰਾਸਟ ਕਰਨ ਦੀ ਕੋਸ਼ਿਸ਼ ਕੀਤੀ ਥੋੜੀ ਥੋੜੀ, ਮਤਲਬ ਨਾ ਮਤਲਬ ਲੁੱਕ ਵਧੀਆ ਬਣੇ।
ਹਾਂਜੀ।
ਤੇ ਇੱਕ ਇੱਕ ਸੋਫਾ ਸਾਰੇ ਕਮਰਿਆਂ 'ਚ ਰੱਖਿਆ ਹੋਇਆ, ਜਿਵੇਂ ਇੱਧਰ ਇਸ ਕਲਰ ਦਾ ਹੈ, ਇਹ ਕਲਰ ਥੋੜੇ ਲਾਈਟ ਬ੍ਰਦਰ ਲੈ ਆਏ ਤੇ ਇਸ ਕਰਕੇ ਵੀ ਅਸੀਂ ਉੱਪਰ ਕਵਰ ਰੱਖ ਲਗਾਏ। ਤੁਸੀਂ ਡਾਊਨ ਸੀਲਿੰਗ ਦਿਖਾ ਦਿਓ।
ਹਾਂਜੀ।
ਤੇ ਇੱਧਰ ਏਸੀ ਲੱਗਾ ਹੋਇਆ, ਮੰਮੀ ਇੱਧਰ ਹੀ ਸੌਂਦੇ ਆ। ਇਹ ਆਪਣਾ ਮੇਨ ਦਰਵਾਜ਼ਾ ਦਿਖਾ ਦਿਓ। ਦਰਵਾਜ਼ਿਆਂ ਦੇ ਸਾਰਿਆਂ ਦੇ ਸੇਮ ਹੀ ਡਿਜ਼ਾਈਨ ਆ, ਸਿੰਪਲ ਸੋਬਰ ਤੇ ਬੜੇ ਹੀ ਪਿਆਰੇ, ਸਾਫ਼ ਕਰਨੇ ਵੀ ਆਸਾਨ ਹੁੰਦੇ ਆ ਤੇ ਜਿਹੜੀ ਪਾਲਿਸ਼ ਤੇ ਵੈਸੇ ਹੀ ਚਮਕਦੀ ਬਹੁਤ ਹੁੰਦੀ ਹੈ। ਤੇ ਇੱਕ ਸਪੈਸ਼ਲੀ ਚੀਜ਼ ਮੇਰੇ ਬ੍ਰਦਰ ਨੇ, ਪਤਾ ਨਹੀਂ ਉਹਨੂੰ ਪਤਾ ਸੀ ਕਿ ਦਾਦੀ ਸਾਡੇ ਕੋਲ ਥੋੜਾ ਸਮਾਂ ਰਹਿਣੇ ਆ, ਕਲੋਜ਼ ਕਰਕੇ ਮਾੜਾ ਜਿਹਾ ਵਿਖਾ ਦਿਓ।
ਹਾਂਜੀ।
ਆ ਚੀਜ਼ ਨੂੰ ਬਹੁਤ ਰੀਝ ਆ। ਇਹਨਾਂ ਦੇ ਆਸ਼ੀਰਵਾਦ ਸਦਕਾ, ਇਹਨਾਂ ਦੀਆਂ ਅਸੀਸਾਂ ਸਦਕਾ ਹੀ ਅਸੀਂ ਅੱਜ ਤੱਕ ਜੋ ਵੀ ਆ, ਇਹਨਾਂ ਦੀਆਂ ਅਸੀਸਾਂ ਸਦਕਾ ਹੀ ਆ।
ਦਾਦੀ ਤੇ ਨਾਨੀ ਨੂੰ ਬਹੁਤ ਪਿਆਰ ਕਰਦੇ ਆ ਤੇ ਉਹਨਾਂ ਨੇ ਇੱਥੇ ਇੱਕ ਲੌਬੀ 'ਚ ਵੀ ਆਪਾਂ ਏਸੀ ਲਗਾਇਆ ਹੋਇਆ ਹੈ। ਇੱਥੇ ਸਾਰੇ ਜਣੇ ਨੇ ਬਹਿਣਾ ਹੋਵੇ, ਕਿਤੇ ਗੱਪਸ਼ਪ, ਚਾਹ ਪਾਣੀ ਪੀਣਾ ਹੋਵੇ, ਅਸੀਂ ਆਂਢ ਗੁਆਂਢ ਇਕੱਠੇ ਹੋ ਕੇ ਬਹਿ ਜਾਂਦੇ ਹੁੰਦੇ ਆ। ਤੇ ਮੇਰੇ ਨਾਨੀ ਮਾਂ, ਅਸੀਂ ਉਹਨਾਂ ਦਾ ਵੀ ਇਹ ਬਣਾਇਆ, ਕਿਉਂਕਿ ਅੱਜ ਕੱਲ ਮੋਸਟਲੀ ਕੀ ਹੁੰਦਾ ਕਿ ਕਈ ਜਦੋਂ ਚਲੇ ਜਾਂਦੇ ਸਾਡੇ ਕੋਲੋਂ, ਅਸੀਂ ਉਦੋਂ ਬਣਾਉਣੇ ਇਹ ਚੀਜ਼ਾਂ, ਪਰ ਨਹੀਂ, ਇਹ ਹੁੰਦਿਆਂ ਉਹਨਾਂ ਨੂੰ ਖੁਸ਼ੀ ਦਿਓ। ਮੇਰੀ ਦਾਦੀ ਨਾ ਮਤਲਬ ਬਹੁਤ ਜ਼ਿਆਦਾ ਖੁਸ਼ ਹੋਏ ਸੀ, ਨਾਨੀ ਵੀ ਬਹੁਤ, ਜਿਸ ਦਿਨ ਉਹ ਵੀਰ ਜਿਹੜਾ ਨਾ ਹੱਥਾਂ ਪੈਰਾਂ ਦਾ ਜੋ ਵੀ ਨਾਪ ਲੈਣਾ ਸੀ ਉਹ ਲੈਣ ਆਇਆ ਸੀ ਤੇ ਬੜੇ ਖੁਸ਼ ਹੋਏ ਸੀ, ਕਹਿੰਦੇ ਸੀ ਮੇਰਾ ਪੋਤਰਾ ਮੈਨੂੰ ਬੜਾ ਪਿਆਰ ਕਰਦਾ। ਤੇ ਇਹਦੀ ਡਾਊਨ ਸੀਲਿੰਗ ਲੌਬੀ ਦੀ ਵੀ ਦਿਖਾ ਦਿਓ। ਇੱਥੇ ਦੋ ਪੱਖੇ ਲੱਗੇ ਹੋਏ, ਏਸੀ ਲੱਗਾ ਹੋਇਆ। ਸਹੂਲਤ ਹਰ ਇੱਕ ਵੀਰ ਜੀ ਨੇ ਮੰਮੀ ਹੋਰਾਂ ਨੂੰ ਦਿੱਤੀ ਆ, ਚਾਹੇ ਉਹ ਇੱਥੇ ਨਹੀਂ ਰਹਿੰਦੇ। ਤੇ ਸਪੈਸ਼ਲੀ ਬਾਬਾ ਦੀਪ ਸਿੰਘ ਜੀ ਦੀ ਫੋਟੋ ਤੇ ਨਾਲ ਬਾਬਾ ਜੀ ਨੂੰ ਸਾਰੇ ਘਰ ਦੀਆਂ ਚਾਬੀਆਂ ਸਪੁਰਦ ਕੀਤੀਆਂ ਹੋਈਆਂ ਸੀ। ਇਹ ਬਹੁਤ ਹੀ ਮਤਲਬ ਕੱਲੀ ਕੱਲੀ ਚੀਜ਼ ਦਿਲ ਨੂੰ ਛੂਹਣ ਵਾਲੀ ਆ। ਮਤਲਬ ਅਸੀਂ ਉਹ ਚੀਜ਼ਾਂ ਥੋੜਾ ਇਮੋਸ਼ਨਲੀ ਹੋ ਕੇ ਖਰੀਦਦਾਰੀ ਕਰਦੇ ਆ ਵੀ ਆ। ਮੈਂ ਬੜੇ ਚਾਬੀਆਂ ਟੰਗਣ ਵਾਲੇ ਬੜੇ ਕੱਢੇ, ਬੜੇ ਵਿਖਾਏ ਉਹਨਾਂ ਨੇ, ਬਟ ਅਸੀਂ ਆਹ ਯੂਜ਼ ਕੀਤਾ ਵੀ ਨਾਲੇ ਸਾਡੇ ਇਦੋਂ ਵੱਡੇ ਸਪੁਰਦਦਾਰ ਹੋਰ ਕੌਣ ਹੋ ਸਕਦੇ ਆ। ਤੇ ਆ ਜਾਓ ਤੁਸੀਂ ਵੀਰ ਜੀ ਹੁਣਾਂ ਦੇ ਕਮਰੇ 'ਚ। ਆਹ ਚਾਦਰ ਕਿਹੜੀ ਵਿਛਾਈ ਹੈ, ਵੀਰ ਜੀ ਵੀ ਜਦੋਂ ਵਲੌਗ ਵੇਖਣਗੇ, ਇਹ ਉਹੀ ਲੈ ਕੇ ਆਏ ਸੀ ਚਾਦਰਾਂ।
ਹਾਂਜੀ।
ਚਾਦਰਾਂ ਵਾਹਵਾ ਸਾਰੀਆਂ ਲੈ ਕੇ ਗਏ ਆ ਆਸਟ੍ਰੇਲੀਆ ਤੇ ਮੰਮੀ ਨੂੰ ਵੀ ਲੈ ਕੇ ਦੇ ਕੇ ਗਏ, ਤੇ ਅੱਜ ਮੈਂ ਉਹ ਵਿਛਾਈ ਆ। ਮੈਂ ਕਿਹਾ ਮੰਮੀ ਕਹਿੰਦੇ ਚੱਲ ਉਹ ਵਿਛਾ ਲੈਂਦੇ ਆ। ਤੇ ਇੱਧਰ ਵੀ ਸੇਮ ਹੀ ਆ ਬੈੱਡ, ਤੁਸੀਂ ਦੇਖ ਸਕਦੇ, ਸਾਰਾ ਢੋ ਦਿਖਾ ਦਿਓ, ਡਾਊਨ ਸੀਲਿੰਗ ਦਿਖਾ ਦਿਓ ਸਾਰੇ ਰੂਮ ਦੀ। ਲਾਈਟਿੰਗ ਬਹੁਤ ਵਧੀਆ, ਲਾਈਟਿੰਗ ਦੇ ਵਿੱਚ ਕੋਈ ਕਮੀ ਨਹੀਂ ਰੱਖੀ। ਤੇ ਇੱਧਰ ਸੋਫਾ, ਅਲੱਗ-ਅਲੱਗ ਕਲਰ ਆ ਸੋਫਿਆਂ ਦੇ। ਇੱਧਰ ਇਹ ਵਾਲਾ ਕਲਰ, ਦਾਦੀ ਮਾਂ ਦਾ ਸੋਫਾ ਮੈਨੂੰ ਸਭ ਤੋਂ ਜ਼ਿਆਦਾ ਪਸੰਦ ਆ ਸਪੈਸ਼ਲੀ, ਉਹਦੇ ਪਾਵੇ ਬੜੇ ਸੋਹਣੇ ਬਣੇ ਹੋਏ ਆ ਪਿੱਤਲ ਜਿਹੇ ਦੇ।
ਹਾਂਜੀ। ਹਾਂਜੀ।
ਤੇ ਇਹ ਵੀਰ ਜੀ ਦੇ ਕਮਰੇ 'ਚ ਸੋਫਾ ਹੈ, ਇਹ ਬੈੱਡ ਆ, ਇਹ ਮੈਚਿੰਗ ਨਾਲ ਵੇਖ ਲਓ ਤੁਸੀਂ, ਨਾਲ ਹੀ ਮੈਚ ਕਰ ਗਿਆ ਬਿਲਕੁਲ ਕਬਰਡ ਵੀ ਸਾਰਾ। ਤੇ ਆ ਸਾਨੂੰ ਗਿਫਟ ਕੀਤੀ ਸੀਗੀ ਕਿਸੇ ਨੇ। ਹੁਣ ਇੱਕ ਕਮੀ ਰਹਿ ਗਈ ਆ ਜਿਹੜੀ ਮੈਂ ਵੀਰ ਜੀ ਨੂੰ ਐਤਕੀ ਵੀ ਕਿਹਾ ਸੀਗਾ, ਉਹ ਦੀਵਾਰ ਖਾਲੀ ਆ ਤੇ ਮੈਂ ਵੀਰ ਜੀ ਨੂੰ ਕਿਹਾ ਸੀ ਵੀ ਤੁਸੀਂ ਫੈਮਿਲੀ ਫੋਟੋਆਂ ਉਧਰ ਤਾਂ ਲੈ ਗਏ ਆ ਬਾਹਰਲੇ ਦੇਸ਼ ਸਾਰੀਆਂ ਫੈਮਿਲੀ ਫੋਟੋਆਂ, ਭਾਬੀ ਕਹਿੰਦੇ ਸੀ ਫੈਮਿਲੀ ਫੋਟੋਆਂ ਲਾਉਣੀਆਂ ਤੇ ਪਰ ਇੱਧਰ ਰਹਿ ਗਈਆਂ, ਤੇ ਉਹ ਹੁਣ ਰੀਝ ਜਿਹੜੀ ਹੁਣ ਜਦੋਂ ਆਉਣਗੇ ਉਦੋਂ ਪੂਰੀ ਕਰਾਂਗੇ, ਇਹ ਦੀਵਾਰ 'ਚ ਉਹਨਾਂ ਦੀਆਂ ਫੈਮਿਲੀ ਫੋਟੋਆਂ ਲਾਵਾਂਗੇ। ਤੇ ਇੱਧਰ ਵੇਖੋ ਉੱਪਰ ਅਸੀਂ ਕੁਝ ਦੋ ਕੁ ਉੱਪਰ ਗਮਲੇ ਰੱਖੇ ਹੋਏ ਆ ਤੇ ਇਹ ਖਾਲੀ ਆ ਕਿਉਂਕਿ ਵੀਰ ਜੀ ਜਦੋਂ ਆਉਂਦੇ ਉਦੋਂ ਹੀ ਆਪਦੇ ਉਹਨਾਂ ਦਾ ਤਾਂ ਜਦੋਂ ਆਉਂਦੇ ਤੇ ਇਹ ਭਰਿਆ ਹੀ ਹੁੰਦਾ ਸਮਾਨ। ਮੈਂ ਨਹੀਂ ਕਿਤੇ ਤੁਹਾਨੂੰ ਵਿਖਾਵਾਂਗੇ ਜਦੋਂ ਆਏ। ਤੇ ਆਹ ਤੁਸੀਂ ਵੇਖੋ ਉੱਪਰ ਸੇਮ ਹੀ, ਇਹਦੇ ਵਿੱਚ ਵੀ ਬਿਸਤਰੇ ਬਿਸਤਰੇ, ਦੋ ਪੇਟੀਆਂ ਦਾ ਸਮਾਨ ਬਸ ਇੰਨਾ ਚ ਹੀ ਸਮਾ ਸਮਾਇਆ ਗਿਆ, ਸਾਰੇ ਬਿਸਤਰੇ।
ਪੇਟੀਆਂ ਦਾ ਕੰਮ ਕਰਦੇ ਹਨਾ।
ਇਹ ਆਪਣੀ ਐਲ ਈ ਡੀ, ਇਹ ਵੀਰ ਜੀ ਦੇ ਆਨਲਾਈਨ ਮੰਗਵਾਈ ਸੀ ਆਰਡਰ ਕਰਕੇ। ਸਪੈਸ਼ਲੀ ਮੈਨੂੰ ਉਹ ਵਾਲਾ ਕਲੌਕ ਜ਼ਰੂਰ ਵਿਖਾਇਓ, ਅਸੀਂ ਮੇਰਾ ਫੇਵਰਟ ਆ। ਇਹ ਵੀ ਵੀਰ ਜੀ ਨੇ ਆਨਲਾਈਨ ਹੀ ਮੰਗਾਇਆ। ਤੇ ਆਹ ਫਲਾਵਰ ਅਸੀਂ ਬੰਚ ਜਿਹੜਾ ਕੱਲੀ ਕੱਲੀ ਚੀਜ਼ ਅਲੱਗ-ਅਲੱਗ ਖਰੀਦੀ ਹੈ ਮੈਂ ਤੇ ਵੀਰ ਜੀ ਨੇ, ਆਹ ਵਾਲਾ, ਆਹ ਵਾਲਾ ਵੇਜ਼, ਆਹ ਵਾਲਾ ਤੇ ਆਹ ਕੀ ਟਾਈਗਰ, ਤੇ ਆਹ ਵੀਰ ਜੀ ਨੇ ਆਨਲਾਈਨ ਮੰਗਾਇਆ ਸੀ।
ਹਾਂਜੀ।
ਇਹਦੇ ਨਾਲ ਦਾ ਮੇਰੇ ਵੀ ਉਧਰ ਤੁਸੀਂ ਵੇਖਿਆ ਹੋਊਗਾ ਪਿਆ, ਮੈਨੂੰ ਵੀ ਮੰਗਾ ਕੇ ਦਿੱਤਾ ਹੈ।
ਹਾਂਜੀ।
ਤੇ ਨੀਚੇ ਦੇਖੋ ਕਿੰਨੀ ਸੋਹਣਾ ਸਪੇਸੀਅਸ ਵੀ ਆ, ਨੀਚੇ ਚੀਜ਼ ਕੋਈ ਵੀ ਰੱਖ ਲਓ। ਹਰੇਕ ਰੂਮ 'ਚ ਬਿੰਨ ਵੀ ਰੱਖੇ ਹੋਏ ਆ ਵੀ ਕੋਈ ਵੀ ਖਾ ਪੀ ਰਿਹਾ ਜੇ ਬੈਠਾ ਤੇ ਚਲੋ ਬਿੰਨ 'ਚ ਡਿਸਟਰੋਏ ਕਰ ਦੋ। ਤੇ ਕਿੰਨਾ ਨੀਟ ਐਂਡ ਕਲੀਨ ਮੰਮੀ, ਬਹੁਤ ਸਪੈਸ਼ਲੀ ਮੰਮੀ ਨੇ ਕੰਮ ਵਾਲੀ ਰੱਖੀ ਹੋਈ ਆ, ਘਰ ਨੂੰ ਬਹੁਤ ਨੀਟ ਐਂਡ ਕਲੀਨ ਰੱਖਦੇ ਆ। ਤੇ ਇਹ ਤੁਸੀਂ ਆ ਜਾਓ, ਆਪਣਾ ਡਾਈਨਿੰਗ ਏਰੀਆ ਆਪਣਾ ਆ ਜਾਊਗਾ ਕਮਰੇ ਦੇ ਨਾਲ ਹੀ, ਲੌਬੀ ਦੇ ਮਤਲਬ ਲਾਸਟ ਤੇ। ਇਹ ਤੁਸੀਂ ਫਰੰਟ ਲੁੱਕ ਦੇਖ ਸਕਦੇ ਹੋ ਇਸ ਸਾਈਡ ਦੇ ਵੀ ਤੇ ਇੱਧਰ ਵੀ। ਇਦਾਂ ਆਪਾਂ ਫਰੰਟ ਲੁੱਕ ਦਿੱਤੀ ਹੋਈ ਆ। ਤੇ ਆਹ ਦਰਵਾਜ਼ਾ ਹੋ ਗਿਆ ਤੇ ਹੁਣ ਆਪਾਂ ਐਂਟਰ ਹੁੰਨੇ ਇੱਥੇ। ਤੇ ਇੱਧਰ ਐਂਟਰ ਹੋਣ ਤੇ ਸਭ ਤੋਂ ਪਹਿਲਾਂ ਤੁਸੀਂ ਵੇਖੋ ਜਿਹਦੀ ਅੱਜ ਕੱਲ੍ਹ ਆਪਾਂ ਨੂੰ ਖਾਸ ਜ਼ਰੂਰਤ ਹੈ ਗਰਮੀਆਂ 'ਚ, ਇਹ ਵਾਲਾ ਫੈਨ ਲਗਾਇਆ ਹੋਇਆ ਹੈ।
ਹਾਂਜੀ।
ਉੱਪਰਲੀ ਦਿਖਾ ਦਿਓ ਡਾਊਨ ਸੀਲਿੰਗ। ਤੇ ਆਹ ਵਾਲਾ ਗਿਫਟ ਵੀ ਮੇਰਾ ਹੀ ਆ, ਝੂਲਾ ਤੇ ਇੱਕ ਵਾਲਾ ਆਹ ਵਾਲਾ ਇਹ ਮੈਂ ਗਿਫਟ ਕੀਤਾ ਸੀ ਕੋਠੀ ਦਾ ਕਰਕੇ।
ਠੀਕ।
ਤੇ ਆਹ ਦੀਵਾਰ ਇਸ ਤਰ੍ਹਾਂ ਤਿਆਰ ਕੀਤੀ ਕਿਉਂਕਿ ਇਹ ਪੁਰਾਣੀ ਸੀ ਦੀਵਾਰ ਪਹਿਲੇ ਘਰ ਦੀ, ਥੋੜੀ ਜਿਹੀ ਖਰਾਬ ਸੀ, ਤੇ ਇਸ ਕਰਕੇ ਆਪਾਂ ਲੋਅਰ ਲਗਾ ਕੇ ਕਵਰ ਕਰਤਾ।
ਹਾਂਜੀ।
ਤੇ ਬਾਬਾ ਜੀ ਦੀ ਫੋਟੋ ਲੱਗੀ ਹੋਈ ਹੈ। ਤੇ ਇੱਥੇ ਵੇਖੋ ਹੈਂਡ ਵਾਸ਼ ਕਰਨ ਲਈ ਇੱਧਰ ਵੀ ਆਪਾਂ ਮਤਲਬ ਕਿਚਨ ਆ ਕੋਲੇ ਡਾਈਨਿੰਗ ਏਰੀਆ, ਇੱਥੇ ਹੈਂਡ ਵਾਸ਼ ਕਰਨ ਨੂੰ ਪੂਰੀ ਸਹੂਲਤ ਬਣੀ।
ਹਾਂਜੀ। ਆਹ ਸਿਸਟਮ ਬਹੁਤ ਵਧੀਆ ਬਣਿਆ ਨਾ।
ਤੇ ਸਪੈਸ਼ਲੀ ਬਹੁਤ ਹੀ ਪਸੰਦੀਦਾ ਇਹ ਡਾਈਨਿੰਗ ਟੇਬਲ ਤੇ ਚੇਅਰਸ ਅਸੀਂ ਇਹ ਵੀ ਮੋਗੇ ਤੋਂ ਲੈ ਕੇ ਆਏ ਸੀ ਵੀਰ ਜੀ, ਜਿਸ ਦਿਨ ਅਸੀਂ ਸਾਰੇ ਜਣੇ ਗਏ ਸੀ ਮੋਗੇ ਤੋਂ ਇਹ ਵਾਲੀ ਖਰੀਦ ਕੀਤੀ ਆ ਡਾਈਨਿੰਗ ਟੇਬਲ ਚੇਅਰਸ ਦੀ ਤੇ ਸੋਫਿਆਂ ਦੀ। ਤੇ ਇੱਧਰ ਮੰਮੀ ਨੇ ਰੱਖੇ ਹੋਏ ਆ ਆਪਦੇ ਆਲੂ ਗੰਢੇ।
ਆਲੂ ਗੰਢੇ।
ਇੱਧਰੋਂ ਸਿੱਧਾ ਹੀ ਆਪਾਂ ਡਾਈਨਿੰਗ ਟੇਬਲ 'ਚ ਇੱਧਰ ਆ ਗਏ, ਕਿਚਨ 'ਚ ਆ ਗਏ। ਕਿਚਨ 'ਚ ਆਉਂਦਿਆਂ ਸਾਰ ਹੀ ਸਭ ਤੋਂ ਪਹਿਲਾਂ ਇਹ ਵੀ ਆਨਲਾਈਨ ਹੀ ਮੰਗਾਈ ਸੀ ਵੀਰ ਜੀ ਨੇ ਫਰਿੱਜ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਮਾਈਕ੍ਰੋਵੇਵ ਤੇ ਸਾਰੇ ਸਟੋਰੇਜ। ਇੱਧਰ ਵੀ ਮਤਲਬ ਕੰਧ ਪੁਰਾਣੀ ਸੀ, ਖਰਾਬ ਹੋਣ ਕਰਕੇ ਇਸ ਕਰਕੇ ਲੂਅਰ ਲਗਾ ਕੇ ਇੱਥੋਂ ਕਵਰ ਕਰ ਦਿੱਤਾ ਆਪਾਂ। ਤੇ ਬਹੁਤ ਹੀ ਖੁੱਲੀ ਬੜੀ ਸਪੇਸੀਅਸ ਵੇਖ ਲਓ, ਇੱਥੋਂ ਸ਼ੁਰੂ ਹੋ ਕੇ ਆ ਸਾਰੀ ਇੱਧਰੋਂ ਦਿਖਾ ਦਿਓ ਇੱਥੋਂ ਤੱਕ, ਮਤਲਬ ਮੰਮੀ ਦੇ ਕਿੰਨੇ ਭਾਂਡੇ ਸੀਗੇ ਸਾਰੇ ਸਟੋਰੇਜ ਬਿਲਕੁਲ ਵਧੀਆ ਹੋਈ। ਤੇ ਮੰਮੀ ਆਹ ਲਾਈਟ ਕਿੱਥੋਂ ਜਗਦੀ ਹੈ ਇਹਦੀ, ਜਗਾਇਓ।
ਤੇ ਸਭ ਤੋਂ ਵਧੀਆ ਚੀਜ਼ ਮੇਰੀ ਫੇਵਰਟ, ਇਹਦੇ ਵਿੱਚ ਜਿੰਨੇ ਵੀ ਭਾਂਡੇ ਲੱਗੇ ਕੱਲੇ ਕੱਲੇ ਚੀਜ਼ ਅਸੀਂ ਆਪਦੇ ਹੱਥਾਂ ਨਾਲ ਖਰੀਦੀ ਆ।
ਹਾਂਜੀ।
ਮੇਰੇ ਫੇਵਰਟ ਤੁਸੀਂ ਵੇਖੇ ਹੋਣੇ ਐਵੇਂ ਦੇ ਕੱਪ ਮੇਰੇ ਕੋਲ ਵੀ ਹੈਗੇ ਆ। ਤੇ ਅਸੀਂ ਸਾਰੀਆਂ ਚੀਜ਼ਾਂ ਡਬਲ ਡਬਲ ਲਈਆਂ ਕਿਉਂਕਿ ਰੋਜ਼-ਰੋਜ਼ ਮੰਮੀ ਨੂੰ ਅਸੀਂ ਚੀਜ਼ਾਂ, ਕਿਉਂਕਿ ਮੰਮੀ ਇਕੱਲੇ ਆ ਇੱਥੇ ਤੇ ਨਾ ਕੋਈ ਟਾਈਮ ਹੀ ਕੱਢਦਾ।
ਇੱਕ ਮੇਰੀ ਲੂਣ ਮਿਰਚਾਂ ਵਾਲੀ ਹਾਂ ਵਿਖਾ ਦੇ ਲਾ ਕੇ ਕੱਚ।
ਕਿਹੜੀ ਆਹ ਵਾਲੀ? ਆਹ ਬਹੁਤ ਸੋਹਣੀ ਹੈ। ਤੇ ਮੰਮੀ ਆ ਆਹ ਤਾਂ ਤੁਸੀਂ ਆਪ ਹੀ ਲੈ ਕੇ ਆਏ ਸੀ ਨਾ ਪਹਿਲੋਂ, ਉਦੋਂ ਮੈਂ ਨਾਲ ਸੀ ਵੈਸੇ ਤੁਹਾਡੇ।
ਨਹੀਂ, ਸਾਰੀ ਉਂਝ ਲਾ ਕੇ ਵਿਖਾ। ਹਾਂ ਹਾਂ,
ਇਹ ਘਰ ਬਣਨ ਤੋਂ ਪਹਿਲਾਂ ਹੀ ਲਿਆਂਦੇ ਸੀ, ਬਹੁਤ ਸੋਹਣੇ ਲੱਗਦੇ। ਇਹਦੇ ਉੱਪਰ ਐ ਬਣਿਆ ਹੋਇਆ ਕਾਲੀਆਂ ਮਿਰਚਾਂ, ਧਨੀਆ, ਆਹ ਪਤਾ ਨਹੀਂ ਕੀ ਬਣਿਆ।
ਵਾਓ। ਹਾਂਜੀ।
ਲਾਲ ਮਿਰਚ।
ਅੱਛਾ, ਇਹ ਬਹੁਤ ਸੋਹਣੇ। ਤੇ ਆ ਵੀ ਬਹੁਤ ਸੋਹਣਾ ਬਣਿਆ ਹੋਇਆ।
ਮੇਰੇ ਕੋਲ ਗਲਾਸ ਹੈ।
ਵਾਓ।
ਬਸ ਮੰਮੀ ਦੋ ਕੁ ਮਿੰਟ।
ਬਾਹਰ ਕੱਢ ਲੈ ਇਹਨੂੰ ਪਤਾ।
ਤੇ ਆ ਆਪਣੇ ਗਲਾਸ ਡਬਲ ਡਬਲ ਹੀ ਲਿਆਂਦੇ ਸਾਰੇ ਸੈੱਟ ਵੀ। ਆ ਕੱਪ ਵੀ ਵੇਖੋ, ਛੇ ਛੇ ਬਾਰਾਂ, ਛੇ ਛੇ ਵਾਈਟ ਬਲੈਕ। ਤੇ ਆਹ ਵਾਲਾ ਸੈੱਟ ਆ ਪਾਣੀ ਵਾਲਾ ਜੱਗ, ਬਹੁਤ ਸੋਹਣਾ ਸੈੱਟ ਬਣਿਆ ਹੋਇਆ।
ਹਾਂਜੀ।
ਤੇ ਇਹ ਆਪਣੇ ਆ ਵੀ ਜਿਹੜੇ ਸੈੱਟ ਲਿਆਂਦੇ ਨਾ ਡਬਲ ਡਬਲ ਹੀ ਲਿਆਂਦੇ ਆ ਕਿ ਜ਼ਿਆਦਾ ਪ੍ਰਾਹੁਣੇ ਆ ਜਾਣ ਫਿਰ ਔਖਾ ਨਹੀਂ ਹੁੰਦਾ, ਕਈ ਵਾਰੀ ਹੁੰਦਾ ਨਾ ਫਿਰ ਭੱਜਣਾ ਪੈਂਦਾ ਹੈ।
ਹਾਂਜੀ।
ਤੇ ਇੱਧਰ ਮੰਮੀ ਨੇ ਸਾਰੇ ਆਪਦੇ ਮਸਾਲੇ, ਜੋ ਵੀ ਦਾਲਾਂ ਮਸਾਲੇ ਜੋ ਵੀ ਹੁੰਦਾ ਆਪਣਾ ਘਰ 'ਚ ਡੇਲੀ ਰੂਟੀਨ 'ਚ ਆਪਾਂ ਯੂਜ਼ ਕਰਦੇ ਆ, ਉਹ ਇਹ ਪੈਂਟਰੀ 'ਚ ਰੱਖਿਆ ਹੋਇਆ ਹੈ। ਤੇ ਇੱਧਰ ਮੰਮੀ ਰੋਟੀ ਬਣਾ ਰਹੇ ਆ।
ਆ ਜਾਓ YouTube, ਤੁਸੀਂ ਵੀ ਪ੍ਰਸ਼ਾਦਾ ਛਕ ਸਕਦੇ ਹੋ। ਸਾਰਾ ਕੁਝ ਤਿਆਰ ਆ, ਖੀਰ, ਪ੍ਰਸ਼ਾਦ, ਸਬਜ਼ੀ ਲਾ ਕੇ
ਮੰਮੀ ਦੇ ਹਾਂਜੀ, ਅੱਜ ਮੰਮੀ ਨੇ ਕਾਫੀ ਚੀਜ਼ਾਂ ਬਣਾਈਆਂ ਹੋਈਆਂ, ਖੀਰ ਬਣਾਈ ਹੋਈ ਆ, ਇਹ ਪ੍ਰਸ਼ਾਦ ਬਣਾਇਆ ਹੋਇਆ ਹੈ, ਇਹ ਮੇਰੀ ਦਾਦੀ ਦੀਆਂ ਫੇਵਰੇਟ ਚੀਜ਼ਾਂ, ਇਹ ਗੋਭੀ ਦੀ ਸਬਜ਼ੀ। ਤੇ ਇੱਧਰ ਫੁਲਕੇ ਪੱਕ ਰਹੇ ਨੇ
ਫੁਲਕੇ ਪੱਕ ਰਹੇ।
ਫੁਲਕੇ ਪੱਕਦੇ ਪਏ ਨੇ।
ਤੇ ਮੰਮੀ ਦੀ ਰੋਟੀਆਂ ਪੱਕਦੀਆਂ ਵੇਖ ਕੇ ਭੁੱਖ ਵੀ ਲੱਗ ਗਈ। ਇਹਦੀ ਡਾਊਨ ਸੀਲਿੰਗ ਹੀ ਵਿਖਾ ਲਓ, ਇਹ ਚਿਮਨੀ ਲੱਗੀ ਹੋਈ ਇੱਧਰ
ਆ ਜਾਓ ਛਕ ਲਓ।
ਹਾਂਜੀ।
ਵਧੀਆ, ਉਹ ਪੱਖੀ ਵੀ ਲਾਈ, ਦੋਨੋਂ ਚੀਜ਼ਾਂ ਹੀ ਲਾਈਆਂ ਕਿ ਘਰ ਵਿੱਚ ਕੋਈ ਗਰਮੈਸ਼ ਵਗੈਰਾ ਨਾ ਹੋਵੇ, ਵੈਂਟੀਲੇਸ਼ਨ ਬਣੀ ਰਹਿੰਦੀ ਵਧੀਆ।
ਹਾਂਜੀ, ਸਹੀ ਗੱਲ ਆ।
ਗੀਜ਼ਰ ਵੀ ਲੱਗਾ ਹੋਇਆ, ਗਰਮ ਠੰਡੇ ਪਾਣੀ ਦੀ ਸਹੂਲਤ ਹੈਗੀ ਆ। ਤੇ ਇੱਧਰ ਆ ਵੀ ਆਹ ਡੈਕੋਰੇਸ਼ਨ ਪੀਸ, ਇਹਨੂੰ ਸਾਰੇ ਸਪੈਸ਼ਲੀ ਆ ਕੇ ਵੇਖਦੇ ਆ।
ਇੱਕ ਸਾਡਾ ਤਵਾ ਵੀ ਵੇਖ ਲਓ, ਸਾਡਾ ਤਵਾ ਵੀ ਸਪੈਸ਼ਲੀ ਪਿੱਤਲ ਦਾ।
ਵਾਓ।
ਹਾਂ, ਇਹ ਤਵਾ ਮੇਰੇ ਕੋਲ ਵੀ ਹੈਗਾ, ਮੈਂ ਮੰਮੀ ਦਾ ਵੇਖ ਕੇ ਫਿਰ ਆਪਦਾ ਮੰਗਾਇਆ। ਇਹ ਮਹਿੰਗਾ ਵਾ ਤਵਾ।
ਹਾਂਜੀ।
ਡਾਊਨ ਸੀਲਿੰਗ ਵਿਖਾ ਦਿਓ। ਤੇ ਸਭ ਤੋਂ ਮੋਸਟ ਇੰਪੋਰਟੈਂਟ ਚੀਜ਼ ਤੁਹਾਨੂੰ ਦਿਖਾਉਂਦੇ ਆ, ਆਜੋ ਇੱਧਰ।
ਹਾਂਜੀ।
ਮੇਰੀ ਦਾਦੀ ਮਾਂ ਦਾ ਚਰਖਾ, ਮੇਰੀ ਫੇਵਰਟ ਚੀਜ਼, ਜਿਹੜੀ ਕਿ ਬੜਿਆਂ ਨੇ ਇੱਕ ਮੇਰੀ ਦਾਦੀ ਮਾਂ ਦਾ ਸੰਦੂਕ ਤੇ ਇੱਕ ਚਰਖੇ ਦੀ ਬੜੀ ਡਿਮਾਂਡ ਕੀਤੀ।
ਵਾਹ।
ਬੜੀਆਂ ਭੈਣਾਂ ਕਹਿੰਦੀਆਂ ਬੇਬੇ ਸਾਨੂੰ ਦੇ ਦੇ, ਪਰ ਮੈਂ ਦੇਣ ਨਹੀਂ ਦਿੱਤਾ। ਮੈਂ ਕਿਹਾ ਇਹ ਤਾਂ ਮੇਰੀ ਦਾਦੀ ਦੀਆਂ ਯਾਦਾਂ ਐ, ਮੈਂ ਨਹੀਂ ਕਿਸੇ ਨੂੰ ਦੇਣੀਆਂ, ਇਹ ਇੱਥੇ ਹੀ ਰਹਿਣਗੀਆਂ। ਤੇ ਇਹ ਚੀਜ਼ਾਂ ਸਕੂਨ ਦਿੰਦੀਆਂ।
ਸੋ ਅੱਜ ਦਾ ਇਹ ਨੀਚੇ ਦਾ ਸੀ, ਉੱਪਰ ਦਾ ਤੁਹਾਨੂੰ ਉੱਪਰ ਆਪਾਂ ਸਲੂਨ ਤੇ ਤਿਆਰ ਕੀਤਾ ਹੋਇਆ, ਤੁਹਾਨੂੰ ਪਤਾ ਹੀ ਆ। ਤੇ ਉੱਥੇ ਆਪਣਾ ਬੇਬੇ ਦਾ ਸੰਦੂਕ ਵੀ ਪਿਆ ਹੋਇਆ ਹੈ, ਕਰਾਵਾਂਗੇ ਤੁਹਾਨੂੰ ਬੇਬੇ ਦੇ ਸੰਦੂਕ ਦੇ ਦਰਸ਼ਨ ਵੀ। ਤੇ ਪੌੜੀਆਂ ਚੜਨ ਤੋਂ ਨੀਚੇ ਨੀਚੇ ਜਿਹੜਾ ਆਪਣੇ ਘਰ ਦਾ ਇੰਨਾ ਹੀ ਟੂਰ ਸੀ। ਵਧੀਆ ਲੱਗੇ ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖਿਓ। ਤੇ ਇਹ ਸੀ ਮੇਰੇ ਸੁਪਨਿਆਂ ਦਾ ਜਿਹੜਾ ਮੇਰੀ ਮੰਮੀ ਦੇ, ਮੇਰੇ ਭਰਾ ਦੇ, ਭਾਬੀ ਦੇ, ਭਤੀਜਿਆਂ ਦੇ ਸੁਪਨਿਆਂ ਦਾ ਘਰ, ਤੇ ਨਾਲ ਮੇਰੇ ਵੀ ਸੁਪਨੇ ਜੁੜੇ ਹੋਏ ਆ। ਕੱਲੀ ਕੱਲੀ ਚੀਜ਼ ਬੜੀ ਸਹਿਜਤਾ ਨਾਲ, ਬੜੇ ਪਿਆਰ ਨਾਲ, ਬੜੇ ਸੰਜੋ ਕੇ, ਇਮੋਸ਼ਨ, ਬਹੁਤ ਸਾਰੇ ਇਮੋਸ਼ਨਸ ਨੇ ਸਾਡੇ ਇਹਨਾਂ ਦੇ ਵਿੱਚ। ਇਹ ਘਰ ਨਹੀਂਗਾ, ਇਹ ਸਾਡੀ ਮਤਲਬ ਜਾਨ ਆ, ਤੇ ਇਹਨੂੰ ਅਸੀਂ ਸੰਜੋ ਕੇ ਰੱਖੀਏ, ਇਸ ਘਰ ਦੇ ਵਿੱਚ ਪਿਆਰ ਨਾਲ ਰਹਿ ਸਕੀਏ। ਵਾਹਿਗੁਰੂ ਕਿਰਪਾ ਬਣਾਈ ਰੱਖੇ ਇਸੇ ਤਰ੍ਹਾਂ ਹੀ। ਬੜੀ ਲੰਬੇ ਸੰਘਰਸ਼ ਤੋਂ ਬਾਅਦ ਮੇਰੀ ਮੰਮੀ ਨੂੰ ਇਹ ਸੁੱਖ ਨਸੀਬ ਹੋਇਆ ਹੈ। ਉਹ ਸਟੋਰੀ ਵੀ ਕਿਸੇ ਦਿਨ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੇਰੀ ਮਾਂ ਨੇ ਸਾਨੂੰ ਕਦੇ ਕੋਈ ਤਕਲੀਫ ਨਹੀਂ ਆਉਣ ਦਿੱਤੀ, ਤੇ ਆਪ ਦੁੱਖਾਂ ਨੂੰ ਕਿਵੇਂ ਝੱਲਿਆ, ਕਿਵੇਂ ਕੀ ਪ੍ਰੋਬਲਮਾਂ ਵੇਖੀਆਂ, ਉਹ ਤੁਹਾਡੇ ਨਾਲ ਫਿਰ ਕਿਤੇ ਸ਼ੇਅਰ ਕਰਾਂਗੇ। ਤੇ ਪਰ ਅੱਜ ਸਾਡੀ ਮੰਮੀ ਪੂਰੀ ਖੁਸ਼ ਆ ਕਿ ਉਹਦੇ ਬੱਚੇ ਲਾਇਕ ਆ, ਕਮਾ ਰਹੇ ਆ, ਪੋਤਰੇ ਦੋਹਤਰੇ ਸਾਰਾ ਮਤਲਬ ਰੰਗ ਭਾਗ ਲੱਗੇ ਹੋਏ ਆ। ਪਰ ਕੋਈ ਟਾਈਮ ਸੀ ਜਦੋਂ ਮੰਮੀ, ਚਲੋ ਉਹ ਆਪਾਂ ਗੱਲਾਂ ਅੱਜ ਨਹੀਂ ਕਰਨੀਆਂ, ਫੇਰ ਕਰਾਂਗੇ। ਤੇ ਚਲੋ ਹੁਣ ਆਪਾਂ ਲੈਨੇ ਇਜਾਜ਼ਤ, ਰੋਟੀ ਬਣੀ ਪਈ ਆ, ਰੋਟੀ ਖਾਣੀ ਆ। ਮੰਮੀ ਵਿਚਾਰੇ ਗਰਮੀ 'ਚ ਲੱਗੇ ਹੋਏ ਆ।
ਹਾਂ, ਆਓ ਭੋਗ ਲਵਾਓ, ਛਕੋ ਸਾਰੇ ਜੁਟੋ।
ਹਾਂਜੀ,
ਹੈਲੋ।
ਹੈਲੋ।
ਹੁਣ ਲੈਨੇ ਆ ਇਜਾਜ਼ਤ, ਸਤਿ ਸ਼੍ਰੀ ਅਕਾਲ।